ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਜਪਜੀ ਸਾਹਿਬ ਦੇ ਪਾਠ ਦੀ ਤੀਜੀ ਪੌੜੀ ਦੇ ਅਰਥ ਜਾਣਾਂਗੇ। ਗਾਵੇ ਕੋ ਤਾਣ ਹੋਵੈ ਕਿਸੇ ਤਾਣ। ਗਾਵੇ ਦਾ ਅਰਥ ਹੈ ਗੁਣਗਾਨ ਕਰਨਾ, ਸਿਫਤ ਸਲਾਹ ਕਰਨਾ ਜਾਂ ਪ੍ਰਭੂ ਦੀ ਉਸਤਤ ਕਰਨਾ, ਜੋ ਕਿਸੇ ਵੀ ਵਿਅਕਤੀ ਨੂੰ ਜੋ ਇਸ ਗੁਣਗਾਨ ਵਿੱਚ ਸ਼ਾਮਿਲ ਹੁੰਦਾ ਹੈ, ਤਾਣ, ਸ਼ਕਤੀ, ਬਲ, ਸਮਰੱਥਾ ਜਾਂ ਅੰਦਰੂਨੀ ਤਾਕਤ, ਹੋਵੈ, ਪ੍ਰਾਪਤ ਹੁੰਦੀ ਹੈ। ਕਿਸੇ ਤਾਣ, ਕਿਸੇ ਹੋਰ ਸਰੋਤ ਜਾਂ ਸਹਾਰੇ ਦੀ ਸ਼ਕਤੀ। ਇਸ ਤੁਕ ਦਾ ਅਰਥ ਹੈ ਕਿ ਜੋ ਵਿਅਕਤੀ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਨੂੰ ਅਜਿਹੀ ਅੰਦਰੂਨੀ ਸ਼ਕਤੀ ਅਤੇ ਬਲ ਮਿਲਦਾ ਹੈ ਜੋ ਕਿਸੇ ਹੋਰ ਸਰੋਤ ਜਿਵੇਂ ਸੰਸਾਰ ਸਾਧਨਾਂ, ਧਨ ਜਾਂ ਮਨੁੱਖੀ ਸਹਾਰੇ ਤੋਂ ਨਹੀਂ ਮਿਲ ਸਕਦਾ। ਇਹ ਸ਼ਕਤੀ ਪ੍ਰਭੂ ਦੀ ਭਗਤੀ ਅਤੇ ਉਸ ਦੇ ਨਾਮ ਤੇ ਜਾਪ ਰਾਹੀਂ ਹੀ ਪ੍ਰਾਪਤ ਹੁੰਦੀ ਹੈ। ਗਾਵੇ ਕੋ ਦਾਤ ਜਾਣੇ ਨੀਸਾਣ। ਜਿਸ ਦੀ ਸਿਫਤ ਸਲਾਹ ਗੁਣਗਾਨ ਕਰਨ ਵਾਲੇ ਦੀਆਂ ਸਾਰੀਆਂ ਦਾਤਾਂ, ਬਖਸ਼ਿਸ਼ਾਂ, ਦਾਨ ਅਤੇ ਨਿਸ਼ਾਨੀਆਂ, ਚਿੰਨ੍ਹ, ਮਹਾਨਤਾਵਾਂ ਨੂੰ ਸਿਰਫ ਉਹੀ ਪਰਮਾਤਮਾ ਜਾਣਦਾ ਹੈ। ਭਾਵ ਪਰਮਾਤਮਾ ਦੀ ਸਿਫਤ ਕਰਨ ਵਾਲੇ ਦੀ ਮਹਿਮਾ ਅਤੇ ਉਸ ਦੀਆਂ ਸਾਰੀਆਂ ਦਾਤਾਂ ਨੂੰ ਸਿਰਫ ਪਰਮਾਤਮਾ ਹੀ ਪੂਰੀ ਤਰ੍ਹਾਂ ਸਮਝ ਸਕਦਾ ਹੈ। ਇਹ ਸਤਿਗੁਰ ਜੀ ਦੀ ਬੇਅੰਤ ਮਹਿਮਾ ਅਤੇ ਉਸ ਦੀ ਦਿਆਲਤਾ ਨੂੰ ਦਰਸਾਉਂਦਾ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ। ਇਸ ਤੁਕ ਦਾ ਅਰਥ ਹੈ ਕਿ ਸਤਿਗੁਰ ਜੀ ਦੇ ਗੁਣਾਂ ਅਤੇ ਉਸ ਦੀਆਂ ਸ਼ਾਨਦਾਰ ਵਡਿਆਈਆਂ, ਮਹਿਮਾ ਨੂੰ ਗਾਇਨ ਕਰਨ ਵਾਲਾ, ਯਾਨੀ ਉਸ ਦੀ ਸਿਫਤ ਸਲਾਹ ਕਰਨਾ। ਜਿੱਥੇ ਗੁਰੂ ਸਾਹਿਬ ਜੀ ਦੀ ਮਹਿਮਾ, ਉਸ ਦੀ ਦਿਆਲਤਾ, ਸ਼ਕਤੀ ਅਤੇ ਗੁਣਾਂ ਨੂੰ ਸੁਰ ਵਿੱਚ ਗਾਉਣ ਵਾਲਾ ਜ਼ਿਕਰ ਹੁੰਦਾ ਹੈ। ਚਾਰ ਸ਼ਬਦ ਇੱਥੇ ਵਡਿਆਈਆਂ ਦੀ ਸੁੰਦਰਤਾ ਅਤੇ ਮਹਾਨਤਾ ਨੂੰ ਦਰਸਾਉਂਦਾ ਹੈ। ਇਹ ਤੁਕ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਸਤਿਗੁਰ ਜੀ ਦੇ ਗੁਣਾਂ ਦੀ ਸਦਾ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਅਤੇ ਉਸ ਦੀ ਮਹਿਮਾ ਨੂੰ ਆਪਣੇ ਜੀਵਨ ਦੇ ਵਿੱਚ ਯਾਦ ਰੱਖਣਾ ਚਾਹੀਦਾ ਹੈ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਇੱਥੇ ਗਾਵੇ ਕੋ ਦਾ ਮਤਲਬ ਹੈ ਕਿ ਕੁਝ ਲੋਕ, ਗੁਰਮੁਖ ਜਾਂ ਸਤਿਗੁਰ ਦੇ ਸੇਵਕ, ਪਰਮਾਤਮਾ ਦੀ ਸਿਫਤ ਸਲਾਹ ਵਿੱਚ ਲੀਨ ਹੋ ਕੇ